agra ਦੇ ਮਾਲ ਪਾਰਕਿੰਗ 'ਚ 1.5 ਸਾਲ ਦੀ ਮਾਸੂਮ ਬੱਚੀ ਨੂੰ ਕਾਰ ਸਵਾਰਾਂ ਨੇ ਦਰੜ ਦਿੱਤਾ। ਹਾਦਸੇ ਤੋਂ ਬਾਅਦ ਦੋਸ਼ੀ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਗਏ। ਦੱਸਦੇ ਕਿ ਜ਼ਖਮੀ ਲੜਕੀ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ। ਇਸ ਦਰਦਨਾਕ ਹਾਦਸੇ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ 'ਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਾਤਾ-ਪਿਤਾ ਖਰੀਦੇ ਹੋਏ ਸਮਾਨ ਦੀ ਜਾਂਚ ਕਰ ਰਹੇ ਨੇ ਤਾਂ ਇਸ ਦੌਰਾਨ ਇੱਕ 1.5 ਸਾਲ ਦੀ ਮਾਸੂਮ ਬੱਚੀ ਖੇਡਦੀ ਹੋਈ ਅਚਾਨਕ ਰੈਂਪ ਤੇ ਪਹੁੰਚ ਗਈ ਤੇ ਫਿਰ ਮਾਲ ਦੀ ਪਾਰਕਿੰਗ 'ਚੋਂ ਨਿਕਲਦੀ ਇੱਕ ਕਾਰ ਬੱਚੀ ਦੇ ਉੱਪਰੋਂ ਨਿਕਲ ਗਈ ਤੇ ਇਸ ਤੋਂ ਬਾਅਦ ਮਾਤਾ-ਪਿਤਾ ਨੂੰ ਬੱਚੀ ਦਾ ਯਾਦ ਆਇਆ, ਪਰ ਇੰਨੀ ਦੇਰ ਤੱਕ ਬੱਚੀ ਜ਼ਖਮੀ ਹੋ ਜਾਂਦੀ ਹੈ। ਇਸ ਤੋਂ ਬਾਅਦ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਮਾਮਲਾ ਹਰੀਪਰਵਤ ਥਾਣਾ ਖੇਤਰ ਦੇ ਸੰਜੇ ਪਲੇਸ ਦੇ ਸਥਿਤ ਕੋਸਮੋਸ ਮਾਲ ਦੀ ਪਾਰਕਿੰਗ ਦਾ ਹੈ। ਹਾਦਸੇ ਦੌਰਾਨ ਬੱਚੀ ਦੇ ਸਿਰ ਤੇ ਚਿਹਰੇ ਤੇ ਗੰਭੀਰ ਸੱਟਾਂ ਲੱਗੀਆਂ, ਜਿਸ ਤੋਂ ਬਾਅਦ ਉਸ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਜ਼ਖਮਾਂ ਦੀ ਤਾਪ ਨਾ ਝੱਲਦੇ ਹੋਏ ਬੱਚੀ ਨੇ ਦਮ ਤੋੜ ਦਿੱਤਾ। ਪੁਲਿਸ ਨੇ ਇਸ ਸੰਬੰਧੀ ਥਾਣਾ 304 ABNS 'ਚ ਮੁਕੱਦਮਾ ਦਰਜ ਕਰ ਲਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਆਗਰਾ ਦੇ ਮਾਲ ਪਾਰਕਿੰਗ 'ਚ 1.5 ਸਾਲ ਦੀ ਮਾਸੂਮ ਬੱਚੀ ਨੂੰ ਕਾਰ ਸਵਾਰਾਂ ਨੇ ਦਰੜ ਦਿੱਤਾ। ਹਾਦਸੇ ਤੋਂ ਬਾਅਦ ਦੋਸ਼ੀ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਗਏ। ਦੱਸਦੇ ਕਿ ਜ਼ਖਮੀ ਲੜਕੀ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ। ਇਸ ਦਰਦਨਾਕ ਹਾਦਸੇ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ 'ਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਾਤਾ-ਪਿਤਾ ਖਰੀਦੇ ਹੋਏ ਸਮਾਨ ਦੀ ਜਾਂਚ ਕਰ ਰਹੇ ਨੇ ਤਾਂ ਇਸ ਦੌਰਾਨ ਇੱਕ 1.5 ਸਾਲ ਦੀ ਮਾਸੂਮ ਬੱਚੀ ਖੇਡਦੀ ਹੋਈ ਅਚਾਨਕ ਰੈਂਪ ਤੇ ਪਹੁੰਚ ਗਈ ਤੇ ਫਿਰ ਮਾਲ ਦੀ ਪਾਰਕਿੰਗ 'ਚੋਂ ਨਿਕਲਦੀ ਇੱਕ ਕਾਰ ਬੱਚੀ ਦੇ ਉੱਪਰੋਂ ਨਿਕਲ ਗਈ ਤੇ ਇਸ ਤੋਂ ਬਾਅਦ ਮਾਤਾ-ਪਿਤਾ ਨੂੰ ਬੱਚੀ ਦਾ ਯਾਦ ਆਇਆ, ਪਰ ਇੰਨੀ ਦੇਰ ਤੱਕ ਬੱਚੀ ਜ਼ਖਮੀ ਹੋ ਜਾਂਦੀ ਹੈ। ਇਸ ਤੋਂ ਬਾਅਦ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਮਾਮਲਾ ਹਰੀਪਰਵਤ ਥਾਣਾ ਖੇਤਰ ਦੇ ਸੰਜੇ ਪਲੇਸ ਦੇ ਸਥਿਤ ਕੋਸਮੋਸ ਮਾਲ ਦੀ ਪਾਰਕਿੰਗ ਦਾ ਹੈ। ਹਾਦਸੇ ਦੌਰਾਨ ਬੱਚੀ ਦੇ ਸਿਰ ਤੇ ਚਿਹਰੇ ਤੇ ਗੰਭੀਰ ਸੱਟਾਂ ਲੱਗੀਆਂ, ਜਿਸ ਤੋਂ ਬਾਅਦ ਉਸ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਜ਼ਖਮਾਂ ਦੀ ਤਾਪ ਨਾ ਝੱਲਦੇ ਹੋਏ ਬੱਚੀ ਨੇ ਦਮ ਤੋੜ ਦਿੱਤਾ। ਪੁਲਿਸ ਨੇ ਇਸ ਸੰਬੰਧੀ ਥਾਣਾ 304 ABNS 'ਚ ਮੁਕੱਦਮਾ ਦਰਜ ਕਰ ਲਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
Subscribe to Oneindia channel and never miss an update.